ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜਿਹੜੀ ਕਿ ਬਹੁਤ ਹੀ ਫੇਵਰੇਟ ਹੈ ਸਾਰਿਆਂ ਦੀ ਪਿੰਡਾਂ ਦੀ ਸਵੇਰ ਦੀ ਬ੍ਰੇਕਫਾਸਟ ਜਿਹੜੀ ਹੁੰਦੀ ਹੈਗੀ ਹੈ ਨਾ, ਜਿਵੇਂ ਕਿ ਪਿੰਡਾਂ ਦੇ ਵਿੱਚ ਸਰਦੀਆਂ ਸਰਦੀਆਂ ਦੇ ਵਿੱਚ ਹੈ ਨਾ ਇਹ ਚੀਜ਼ ਬਹੁਤ ਵਧੀਆ ਹੁੰਦੀ ਹੈ। ਤੇ ਇਹ ਆਪਾਂ ਬਣਾ ਰਹੇ ਹਾਂ ਦਹੀਂ ਦਾ ਰਾਇਤਾ ਤੇ ਨਾਲ ਆਪਾਂ ਬਣਾ ਰਹੇ ਹਾਂ ਅੱਜ ਇੱਕ ਬਹੁਤ ਹੀ ਟੇਸਟੀ ਯਮੀ ਡਿਸ਼। ਉਹਦੇ ਵਾਸਤੇ ਆਪਣੇ ਲੈਤੇ ਨੇ ਮੇਥੀ, ਥੋੜ੍ਹਾ ਜਿਹਾ ਹਰਾ ਧਨੀਆ, ਮੂਲੀ ਤੇ ਗਾਜਰ। ਇਹਨਾਂ ਨੂੰ ਆਪਣੇ ਬਰੀਕ ਬਰੀਕ ਹੈ ਨਾ ਕਟਿੰਗ ਕਰ ਲਿਆ ਤੇ ਮੂਲੀ ਤੇ ਗਾਜਰ ਨੂੰ ਆਪਾਂ ਨੇ ਕਰ ਲਿਆ ਕੱਦੂਕਸ਼। ਤੇ ਥੋੜ੍ਹਾ ਜਿਹਾ ਆਪਾਂ ਇਹਦਾ ਨਾ ਜਿਹੜਾ ਰਸ ਹੁੰਦਾ ਉਹਨੂੰ ਆਪਾਂ ਨਿਕਾਲ ਵੀ ਸਕਦੇ ਹਾਂ, ਨਹੀਂ ਤਾਂ ਆਪਾਂ ਇਸੇ ਤਰੀਕੇ ਨਾਲ ਵੀ ਰੱਖ ਸਕਦੇ ਹਾਂਗੇ। ਇਹ ਹੈਲਦੀ ਵੀ ਹੈ ਤੇ ਟੇਸਟੀ ਵੀ। ਤੇ ਦਹੀਂ ਦੇ ਵਿੱਚ ਵੀ ਆਪਾਂ ਨੇ ਪਾਈ ਹੈ ਗਾਜਰ, ਪਿਆਜ਼। ਹੁਣ ਆਪਾਂ ਪਾ ਲਾਂਗੇ ਇਹਦੇ ਵਿੱਚ ਕੁੱਟ ਕੇ ਥੋੜ੍ਹੀ ਜਿਹੀ ਹਰੀ ਮਿਰਚ ਤੇ ਹਰਾ ਧਨੀਆ ਨਾ, ਸਾਰਾ ਕੁਝ ਪਾ ਲਾਂਗੇ। ਤੇ ਇੱਧਰ ਆਪਾਂ ਪਾ ਲਾਂਗੇ ਜਿਹੜੇ ਮੇਥੇ, ਮੂਲੀਆਂ, ਗਾਜਰਾਂ ਸੀ, ਉਹਦੇ ਵਿੱਚ ਆਪਾਂ ਪਾਵਾਂਗੇ ਦੋ ਕੌਲੀਆਂ ਕਣਕ ਦੇ ਆਟੇ ਦੀਆਂ ਤੇ ਡੇਢ ਕੌਲੀ ਦੋ ਆਪਾਂ ਪਾਵਾਂਗੇ ਮੱਕੀ ਦੇ ਆਟੇ ਦੀਆਂ। ਤੇ ਥੋੜ੍ਹੀ ਜਿਹੀ ਆਪਾਂ ਪਾ ਲਈ ਹਲਦੀ, ਜਿਹਦੇ ਨਾਲ ਕਿ ਹੋਰ ਵੀ ਕਲਰ ਬਹੁਤ ਸੋਹਣਾ ਆਊਗਾ ਨਾ। ਜਿਹੜੀ ਅੱਜ ਦੀ ਮੇਰੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਜਿਹਨੂੰ ਖਾਣ ਦਾ ਮਨ ਕਰਦਾ ਤੇ ਉਹ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਤੇ ਅੱਜ ਆਪਾਂ ਬਣਾ ਰਹੇ ਹਾਂ ਚੁੱਲ੍ਹੇ ਤੇ ਹੈ ਨਾ ਆਪਣੀ ਮੇਥੇ ਤੇ ਮੂਲੀਆਂ, ਗਾਜਰ ਸਾਰਾ ਕੁਛ ਮਿਕਸ ਕਰਕੇ ਮੱਕੀ ਦੀ ਰੋਟੀ। ਤੇ ਮੱਕੀ ਦੀ ਰੋਟੀ ਮੈਂ ਬਿਲਕੁਲ ਹੈ ਨਾ ਮੰਮੀ ਹੋਰਾਂ ਵਾਂਗੂ, ਦਾਦੀ ਹੋਰਾਂ ਵਾਂਗੂ ਬਣਾਉਣੀ ਹੁੰਦੀ ਹਾਂ, ਪਾਣੀ ਦਾ ਹੱਥ ਲਗਾ ਕੇ। ਅਕਸਰ ਹੈ ਨਾ ਮੇਥੇ ਵਾਲੀ ਮੂਲੀਆਂ, ਗਾਜਰ ਵਗੈਰਾ ਕੁਛ ਵੀ ਪਾ ਕੇ ਹੈ ਨਾ ਜਦੋਂ ਆਪਾਂ ਮੱਕੀ ਦੀ ਰੋਟੀ ਬਣਾਉਂਦੇ ਹਾਂ ਤੇ ਬਣਾਉਣੀ ਬਹੁਤ ਮੁਸ਼ਕਿਲ ਆ, ਹਰ ਇੱਕ ਤੋਂ ਨਹੀਂ ਬਣਦੀ ਹੈ ਨਾ। ਅੱਜ ਕੱਲ੍ਹ ਵਾਲੀਆਂ ਮੇਰੀਆਂ ਭੈਣਾਂ ਜਿਹੜੀ ਮੇਰੀ ਏਜ ਦੀਆਂ ਨੇ ਉਹਨਾਂ ਤੋਂ ਬਹੁਤ ਘੱਟ ਬਣਦੀ ਹੈਗੀ ਹੈ ਨਾ, ਅਤੇ ਜਿਹੜੀਆਂ ਸਾਡੇ ਨਾਲੋਂ ਛੋਟੀਆਂ ਨੇ ਉਹਨਾਂ ਵੱਲੋਂ ਤਾਂ ਰਾਮ ਨਾਮ ਸੱਤ ਹੀ ਹੈਗੀ। ਪਰ ਬਜ਼ੁਰਗਾਂ ਦਾ ਅਤੇ ਪੁਰਾਣੇ ਜਿਹੜੇ ਹੈ ਨਾ ਬਜ਼ੁਰਗ ਬੈਠੇ ਨੇ ਉਹਨਾਂ ਵਾਸਤੇ ਇੱਦਾਂ ਦਾ ਜਿਹੜਾ ਫੂ ਮਤਲਬ ਕਿ ਫੂਡ ਹੈਗਾ ਨਾ, ਪੇਂਡੂ ਇੱਕ ਵਿਰਸਾ ਸਾਂਭਣ ਵਾਲੀ ਗੱਲ ਹੈਗੀ ਹੈ ਨਾ। ਤਾਂ ਤੁਸੀਂ ਬਣਾ ਕੇ ਖਾ ਕੇ ਦੇਖਿਓ, ਇਹ ਗੈਸ 'ਤੇ ਵੀ ਬਣ ਜਾਂਦੀ ਹੈ, ਗੈਸ 'ਤੇ ਵੀ ਪ੍ਰੋਪਰ ਮੈਂ ਤੁਹਾਨੂੰ ਇਹਦੀ ਵੀਡੀਓ ਬਣਾ ਕੇ ਪਾ ਦੂੰਗੀ। ਤੇ ਲਾਈਵ ਦੇ ਵਿੱਚ ਵੀ ਮੈਂ ਪਹਿਲਾਂ ਹੀ ਆਪਣੇ ਦੂਸਰੇ ਚੈਨਲ ਕਿਰਨ ਕੋ ਆਪਣੇ ਸੌਰੀ ਮਾਂ ਕਾ ਪਿਆਰ ਔਰ ਬਲੌਗ 'ਤੇ ਨਾ ਲਾਈਵ ਦੇ ਵਿੱਚ ਵੀ ਬਣਾ ਕੇ ਦਿਖਾਈ ਹੋਈ ਹੈ। ਤਾਂ ਦੇਖੋ ਕਿੰਨੀ ਸੋਹਣੀ ਇਹ ਰੋਟੀ ਬਣੀ ਆ ਨਾ, ਇਹਨੂੰ ਖਾ ਕੇ ਤੁਸੀਂ ਪੀਜ਼ੇ, ਬਰਗਰ, ਬਾਹਰਲੀਆਂ ਸਾਰੀਆਂ ਚੀਜ਼ਾਂ ਭੁੱਲ ਜਾਓਗੇ। ਇੱਕ ਵਾਰੀ ਹੈ ਨਾ ਜ਼ਰੂਰ ਟਰਾਈ ਕਰਨਾ। ਤੁਸੀਂ ਨਮਕ ਮਿਰਚ ਆਪਦੇ ਟੇਸਟ ਅਨੁਸਾਰ ਪਾ ਸਕਦੇ ਹੋ। ਤੇ ਆਪਾਂ ਇਹਨੂੰ ਦੇਵਾਂਗੇ ਸਰਵ, ਮਤਲਬ ਕਿ ਖਾਵਾਂਗੇ ਕਿਸ ਚੀਜ਼ ਦੇ ਨਾਲ? ਵਾਈਟ ਮੱਖਣ ਤੇ ਦਹੀਂ ਦਾ ਰਾਇਤਾ ਜੋ ਆਪਾਂ ਬਣਾਇਆ ਉਸ ਦੇ ਨਾਲ। ਤੇ ਹੁਣ ਮਿਲਾਂਗੇ ਅਗਲੀ ਵੀਡੀਓ 'ਚ, ਸਤਿ ਸ਼੍ਰੀ ਅਕਾਲ।